ਕਿਸਾਨੀ ਅੰਦੋਲਨ ਨਾਲ ਜੁੜੀ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬ ਦੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ ਅੰਮ੍ਰਿਤਸਰ ਵਿਖੇ ਉਸ ਵੇਲੇ ਰੰਗਲਾ ਪੰਜਾਬ ਫੈਸਟੀਵਲ ਆਯੋਜਨ ਕੀਤਾ ਗਿਆ, ਜਦੋਂ ਪੰਜਾਬ ਦੇ ਨੌਜਵਾਨ ਪੁੱਤਰ ਸ਼ੁਭਕਰਨ ਸਿੰਘ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਤੇ ਪੰਜਾਬ ਪੂਰਾ ਸੋਗ ਦੀ ਲਹਿਰ ਦੇ ਵਿੱਚ ਹੈ। ਕਿ ਉਹ ਹਮੇਸ਼ਾ ਇਸੇ ਤਰ੍ਹਾਂ ਦਾ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਸਨ? ਹਰਿਆਣਾ ਪੁਲਿਸ ਤੇਰਾਂ ਫਰਵਰੀ ਤੋਂ ਸਾਡੇ ਕਿਸਾਨਾਂ ਦਾ ਸ਼ਿਕਾਰ ਕਰ ਰਹੀ ਹੈ। ਹਰਿਆਣਾ ਪੁਲਿਸ ਵੱਲੋਂ ਚਲਾਈਆਂ ਗਈਆਂ ਗੋਲੀਆਂ, ਅੱਥਰੂ ਗੈਸ ਦੇ ਗੋਲੀਆਂ ਕਾਰਨ ਕਈ ਕਿਸਾਨ ਗੰਭੀਰ ਜ਼ਖਮੀ ਹੋ ਚੁੱਕੇ ਨੇ। ਹਾਲਾਂਕਿ ਸਾਡੇ ਅਸਫਲ ਮੁੱਖ ਮੰਤਰੀ ਭਗਵੰਤ ਮਾਨ ਅੰਮ੍ਰਿਤਸਰ ਦੇ ਵਿੱਚ ਗਿੱਧਾ ਤੇ ਭੰਗੜਾ ਆਯੋਜਨ ਕਰਨ ਦੇ ਵਿੱਚ ਰੁੱਝੇ ਹੋਏ ਨੇ। ਇਹ ਦਰਸਾਉਂਦਾ ਹੈ ਕਿ ਉਹ ਇੱਕ ਗੰਭੀਰ ਸਿਆਸਤਦਾਨ ਹਨ। ਉੱਥੇ ਦੱਸ ਦਈਏ ਕਿ ਸੀਨੀਅਰ ਕਾਂਗਰਸੀ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਸ਼ੁਭਕਰਨ ਸਿੰਘ ਦੀ ਮੌਤ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜ਼ਿੰਮੇਵਾਰ ਅਧਿਕਾਰੀਆਂ ਨੂੰ ਸਜ਼ਾ ਦੇਣ ਦਾ ਵਾਅਦਾ ਕੀਤਾ ਸੀ, ਪਰ ਉਹ ਹਾਲੇ ਤੱਕ ਪੂਰਾ ਨਹੀਂ ਹੋਇਆ। ਤਾਂ ਉੱਥੇ ਉਹਨਾਂ ਨੇ ਵੀ ਕਿਹਾ ਕਿ ਜਾਂਚ ਸ਼ੁਰੂ ਕੀਤੇ ਬਿਨਾਂ ਅਤੇ ਅਪਰਾਧ ਵਾਲੀ ਥਾਂ ਤੋਂ ਸਬੂਤ ਇਕੱਠੇ ਕੀਤੇ ਬਿਨਾਂ ਹੀ ਕਿਵੇਂ ਸਜ਼ਾ ਦਿਵਾ ਸਕਦੇ ਹੋ?
ਜਿਹੜਾ ਨੌਜਵਾਨ ਬੱਚਾ ਸਾਡਾ ਜਿਹੜਾ ਸ਼ਹੀਦ ਹੋਇਆ, ਉਹਦੀ ਬਾਡੀ ਅਜੇ ਜਿਹੜੀ ਹੈ ਪਟਿਆਲੇ ਮੈਡੀਕਲ ਕਾਲਜ ਦੇ ਵਿੱਚ ਜਾਂ ਰਜਿੰਦਰਾ ਹਸਪੀਟਲ 'ਚ ਪਈ। ਜਿਹੜੀਆਂ ਕਿਸਾਨ ਯੂਨੀਅਨਸ ਨੇ ਗਵਰਨਮੈਂਟ ਨਾਲ ਡਾਇਰੈਕਟਲੀ ਗੱਲ ਕਰ ਰਹੀਆਂ ਨੇ, ਮੈਂ ਵੀ ਆਪਣੀ ਪਾਰਟੀ ਵੱਲੋਂ ਆਪ ਇੱਥੇ ਦੁੱਖ ਦਾ ਇਜ਼ਹਾਰ ਕਰਨ ਵਾਸਤੇ ਆਇਆ, ਇਹ ਗੱਲ ਦੱਸਣ ਵਾਸਤੇ ਆਇਆ ਕਿ ਸਮੁੱਚੀ ਕਿਸਾਨੀ ਨਾਲ ਅਸੀਂ ਵੀ ਖੜੇ ਹਾਂ, ਸਾਡੀ ਕਿਸਾਨੀ ਵੀ ਖੜੀ ਹੈ। ਮੈਂ ਅੱਜ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਮੈਂ ਇੱਕੋ ਸਵਾਲ ਕਰਨਾ ਚਾਹੁੰਦਾ। ਮਾਨ ਸਾਹਿਬ, ਪਿਛਲੇ ਸੱਤ ਦਿਨ ਤੋਂ ਲਗਾਤਾਰ ਅਨਪ੍ਰੋਵੋਕਡ ਟੀਅਰ ਗੈਸ ਦੇ ਸ਼ੈਲ, ਬੰਬ, ਦੁਨਾਲੀ ਦੇ ਪੈਲੇਟਸ
ਫੋਨ ਤਾਂ ਥੱਲੇ ਕਰ ਲਓ ਥੋੜੇ ਥੋੜੇ।
ਜੀ ਫਾਇਰ ਕੀਤੇ ਜਾ ਰਹੇ ਨੇ। ਤਕਰੀਬਨ ਡੇਢ ਸੌ ਤੋਂ ਦੋ ਸੌ ਤੋਂ ਵੱਧ ਸਾਡੇ ਕਿਸਾਨ ਵੀਰ, ਸਾਡੇ ਨੌਜਵਾਨ ਭਰਾ, ਸਾਡੇ ਬਜ਼ੁਰਗ ਜਿਹੜੇ ਨੇ, ਉਹ ਫੱਟੜ ਪਏ ਨੇ ਹਸਪਤਾਲਾਂ। ਤੁਹਾਡਾ ਹੈਲਥ ਮਿਨਿਸਟਰ ਬਿਆਨ ਦਿੰਦਾ ਕਿ ਅਸੀਂ ਹਸਪਤਾਲਾਂ 'ਚ ਪੂਰਨ ਪ੍ਰਬੰਧ ਕਰ ਲਿਆ। ਉਹਦਾ ਮਤਲਬ ਤੁਹਾਨੂੰ ਤੁਸੀਂ ਨਿਰੇ ਉਹਨਾਂ ਦੇ ਫੱਟੜ ਹੋਣ ਦਾ ਪ੍ਰਬੰਧ ਕੀਤਾ ਜੀ। ਪੰਜਾਬ ਦੀ ਕਿਸਾਨੀ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਸੇਫਗਾਰਡ ਕਿਹਨੇ ਕਰਨਾ? ਮੈਂ ਪਹਿਲੇ ਪੁੱਛਣਾ ਚਾਹੁੰਦਾ ਮਾਨ ਸਾਹਿਬ, ਤੁਸੀਂ ਮੁੱਖ ਮੰਤਰੀ ਵੀ ਹੋ, ਤੁਸੀਂ ਹੋਮ ਮਿਨਿਸਟਰ ਵੀ ਹੋ। ਪੰਜਾਬ ਦੀ ਟੈਰੀਟਰੀ ਦੇ ਵਿੱਚ ਲਗਾਤਾਰ ਹਰਿਆਣੇ ਦੀ ਪੁਲਿਸ ਫੋਰਸਸ ਟੀਅਰ ਗੈਸ ਦੇ ਸ਼ੈਲ ਛੱਡ ਰਹੇ ਨੇ। ਸਾਡਾ ਨੌਜਵਾਨ ਵੀਰ ਇਸੇ ਪਿੰਡ ਦਾ ਜਿਹੜਾ ਜਿਹੜਾ ਸ਼ਹੀਦ ਹੋਇਆ, ਕੀ ਤੁਸੀਂ ਕਿਰਪਾ ਕਰਕੇ ਦੱਸੋ ਕਿ ਕੀ ਤੁਸੀਂ ਐਫ ਆਈ ਆਰ ਲੌਜ ਕੀਤੀ ਕਿਸੇ ਤੇ? ਕੀ ਤੁਹਾਡਾ ਫਰਜ਼ ਨਹੀਂ ਸੀ ਤੁਹਾਡੀ ਗਵਰਨਮੈਂਟ ਦਾ ਬਣਦਾ? ਪਹਿਲੀ ਗੱਲ ਤੇ ਪੁਲਿਸ ਉੱਥੇ ਅੱਗੇ ਹੋ ਕੇ ਪ੍ਰੋਟੈਕਟ ਕਰਦੀ ਪੰਜਾਬੀਆਂ ਨੂੰ। ਜੇ ਹਰਿਆਣੇ ਦੀ ਪੁਲਿਸ ਉੱਥੋਂ ਫਾਇਰ ਕਰ ਰਹੀ ਸੀ, ਸਾਡਾ ਵੀ ਕਾਊਂਟਰ ਜਿਹੜਾ ਫਾਇਰ ਕਰਨਾ ਜ਼ਰੂਰੀ ਬਣਦਾ ਸੀ, ਉਹਨਾਂ ਨੂੰ ਰੋਕਿਆ ਜਾਂਦਾ। ਟੌਪ ਤੱਕ ਡੀਜੀ ਡੀਜੀ ਨਾਲ ਗੱਲ ਕਰਦਾ, ਹੋਮ ਮਿਨਿਸਟਰ ਹੋਮ ਮਿਨਿਸਟਰ ਨਾਲ ਗੱਲ ਕਰਦਾ। ਇਹ ਕੋਈ ਤੌਰ ਤਰੀਕਾ ਹੈ ਨਹੀਂ। ਅਸੀਂ ਆਪਣੀ ਟੈਰੀਟਰੀ 'ਚ, ਪਹਿਲੀ ਗੱਲ ਤੇ ਕਿਸੇ ਹਿੰਦੁਸਤਾਨੀ ਨੂੰ ਕੋਈ ਰੋਕ ਨਹੀਂ ਸਕਦਾ ਜਿੰਨਾ ਚਿਰ ਉਹ ਅਮਨ ਤੇ ਸ਼ਾਂਤੀ, ਜਿੰਨਾ ਚਿਰ ਉਹ ਕਾਨੂੰਨ ਆਪਣੇ ਹੱਥ 'ਚ ਨਹੀਂ ਲੈਂਦੇ। ਕੋਈ ਤੁਹਾਡੇ ਕੋਲ ਜਮਹੂਰੀ ਹੱਕ ਹੈ ਨਹੀਂ।